ਲਾਲਾ ਆਉਂਦਾ, ਇਹਨੂੰ ਐ ਨਹੀਂ ਪਤਾ ਵੀ ਕਰਫਿਊ ਲੱਗਿਆ ਵਾ ਇੱਧਰ। ਹਾਂ, ਕਿੱਧਰ? ਅੰਦਰ ਜਾ, ਅੰਦਰ ਤਾਂ ਕਰਫਿਊ ਲੱਗਿਆ ਵਾ।
ਫੜ ਕੇ ਐ ਪਰਲੇ
ਹੈ ਆਇਆ, ਚੱਪਲਾਂ ਲਾ ਪਹਿਲਾਂ ਤਾਂ, ਠੰਡ ਪਤਾ ਕਿੰਨੀ ਹੈ, ਨੰਗੇ ਪੈਰ, ਇਹ ਕਰਫਿਊ ਦੇ ਕੰਮ ਆ ਸਾਰੇ। ਚੱਲ ਚੱਲ, ਬੰਦੇ ਹੋਰ ਵੀ ਫਸੇ ਆ, ਤੈਨੂੰ ਦਿਖਾਉਂਦੇ ਆ ਕਰਫਿਊ ਚ। ਆ ਜਾ ਆ ਜਾ, ਬੜਾ ਤਕੜਾ ਲਾ ਲਿਆ, ਬੜਾ ਤਕੜਾ ਕਰਫਿਊ ਆ ਵੀ ਆ ਵੀ।
ਹੈ ਉਹ ਪੱਖਾ
ਤਾਂ ਠੰਡ, ਇੱਕ ਤਾਂ ਠੰਡ ਵਾਲੀ ਆ, ਨਾ ਮੂੰਹ ਕੱਢਣ ਜੋਗਾ ਬਾਹਰ, ਕਰਫਿਊ 'ਚ ਫਸੇ ਹੋਏ ਆ ਇਹ। ਮੂੰਹ ਨਾ ਕੱਢੀ ਬਾਹਰ, ਕੱਢਦਾ ਹੀ ਨਹੀਂ ਬਾਹਰ। ਇੱਧਰ ਵੀ ਬੰਦੇ ਫਸੇ ਹੋਣਗੇ ਮੈਨੂੰ ਲੱਗਦਾ। ਇੱਕ ਤਾਂ ਊਂ ਠੰਡ ਹੁੰਦੇ, ਇੱਕ ਨੰਗੇ ਪੈਰੀ ਪੋਚਾ ਵਾ।
ਹਾਂ, ਤੇ ਪੱਥਰ ਨੇ ਕੰਮ ਦੀ ਕਰਨਾ ਕੰਮ ਦੋ ਆ ਨੇ।
ਹੋ ਅਭੀ ਕੀ ਹੋ ਗਿਆ ਓਏ? ਅਭੀ ਓਏ, ਅਭੀ ਤਾਂ ਪਿਆ ਸੁੱਤਾ ਕਰਫਿਊ 'ਚ। ਆਹ ਦੋ ਬੰਦੇ ਆ ਤੜੇ ਪਏ ਕਰਫਿਊ 'ਚ।
ਓਏ ਮੈਂ ਹੈ ਕਰ ਬੂਟੇ ਦਾ ਕਰ।
ਇਹ ਹੁਣ ਨਾ ਤਾਂ ਉੱਤਰ ਸਕਦੇ ਆ ਬਾਈ ਹੁਣੀ, ਨੰਗੇ ਪੈਰ ਆ, ਇੱਕ ਠੰਡ ਵਾਲੀ ਆ।
ਵੀ ਕੀ ਬੀਤਦੀ ਹੈ। ਓਹ ਹੋ, ਰਾਮ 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 ਰਾਮ।
ਇੰਨੀ ਠੰਡ ਚ ਕਿਹੜਾ ਲਾਉਂਦਾ ਪੋਚੇ?
ਇੱਕ ਤਾਂ ਠੰਡ ਵਾਲੀ ਆ, ਨੰਗੇ ਪੈਰ ਆ, ਤੁਰ ਨਹੀਂ ਸਕਦੇ। ਦੂਜਾ ਮੂੰਹ ਹੀ ਨਹੀਂ ਕੱਢਦੇ, ਪੱਖੇ ਇੰਨੇ ਤੇਜ਼ ਛੱਡੇ ਹੁੰਦੇ ਆ, ਬਸ ਫੁੱਲ ਤੇ ਦੇਖਤਾ ਚੱਕ।
ਵੀ ਹੈ।
ਇਹ ਕਰਫਿਊ ਉਦੋਂ ਵੱਡਾ ਹੋਰ ਆ, ਬਾਹਰ ਵੀ ਨਹੀਂ ਜਾ ਸਕਦਾ ਬੰਦਾ।
ਓਹ ਹੋ, ਰਾਮ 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 ਰਾਮ।
ਜਾ ਇਹ ਬਾਹਰ ਵੀ ਦੇਖ ਲੈ, ਲੈ ਧੋਤਾ ਪਿਆ।
ਪਾਣੀ ਪਾਣੀ ਕਰਤਾ।
ਇਹਦਾ ਵੱਲਾ ਕਰਫਿਊ ਵਾਲਾ ਵੱਡਾ, ਇਹ ਹਰੇਕ ਤਕਰੀਬਨ ਹੁੰਦਾ ਸਕਦਾ ਹੀ।
ਅਫਸਰ ਲੱਗਿਆ ਹੋਇਆ ਸਕਦਾ
ਅਫਸਰ ਨਹੀਂ ਦਿਖਾਉਣੇ ਆਪਾਂ, ਅਫਸਰ ਤਾਂ ਭੈੜੇ ਵਾਲੇ ਆ, ਗਲ ਪੈਣਗੇ। ਇਹ ਕਰਫਿਊ ਸਵੇਰੇ ਸਵੇਰੇ ਲੱਗਾ ਦਾ, ਨੰਗੇ ਪੈਰ ਹੁੰਦਾ ਨਾ ਤਾਂ ਬੰਦਾ ਦੇਖ
ਕੀ ਬੀਤਦੀ ਹੈ।
ਨੰਗੇ ਪੈ ਠੰਡ ਲੱਗਦੀ ਓਏ।
ਉਹ
ਓਹ ਹੋ, ਰਾਮ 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 ਰਾਮ।
ਇਹ ਕਰਫਿਊ ਚ ਚੱਲ ਚੱਪਲਾਂ ਲਾ ਕੇ, ਉਹ ਚੱਪਲਾਂ ਹੀ ਮਾਰ ਮਾਰਦੇ ਆ ਵੀ ਬੰਦਾ ਐ ਨਾ ਵੀ ਕਿਤੇ ਪੈਰ ਕਿਤੇ ਬੂਟ ਬਾਟ ਹੋ ਮਾਰਨੇ ਚਲਾ ਕੇ, ਵੀ ਬੰਦਾ ਨੰਗੇ ਪੈਰੀ ਆਵੇ, ਠੰਡ ਹੁੰਦੀ ਆ ਕਰਫਿਊ ਚ।
ਕੀ ਆਉਂਦੀ ਆ।
ਚੱਲ ਕੋਈ ਨੀ,
ਉਹ ਧੂਣੀ ਲਾਉਣੇ ਆ, ਬਾਹਰ ਆ ਜਾ।
ਧੂਣੀ ਲਾਉਣੇ ਆ, ਹਾਂ। ਔਰ ਰਸੋਈ ਚੋਂ ਮੈਂ ਚਾਹ ਲਿਆਵਾਂ ਪਾ ਕੇ, ਚਾਹ ਚਾਹ ਲਿਆਉਣਾ, ਚਾਹ ਚਾਹ ਚਾਹ।
ਆਦਿ ਸਰੂਪ ਸੁਯੰਭਵ।
ਉਹ ਇੱਥੇ ਵੀ ਕਰਫਿਊ ਆ, ਇੱਥੇ ਵੀ ਕਰਫਿਊ ਆ।
ਕਰੋ ਸਿੱਖ
ਉਹ ਵੀ ਚੱਲੀ ਜਾਂਦੀ ਆ, ਰੁਕ ਜਾ ਹਜੇ, ਰੁਕ ਜਾ, ਰੁਕ ਜਾ।
ਵੀ ਕੀ ਬੀਤਦੀ ਹੈ।
ਚਾਰੇ ਪਾਸੇ ਬੰਦ ਕੀਤਾ ਪਿਆ ਕਰਫਿਊ ਚ, ਫਾਸੀ ਉਧਰ ਹੀ ਜਾ ਕੇ ਧੂਣੀ ਧਾਣੀ ਲਾ ਲਾ ਜਾ ਕੇ ਆਪਦਾ।
ਓਹ ਹੋ, ਰਾਮ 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 ਰਾਮ। ਵੀ ਕੀ ਬੀਤਦੀ ਹੈ।